ਪੋਲੀਓ ਇੱਕ ਬੜੀ ਨਾਬਰਾਦ ਬਿਮਾਰੀ ਹੈ ਇਹ ਬਹੁਤ ਸਾਰੀਆਂ ਉਹਨਾਂ ਬਿਮਾਰੀਆਂ ਦੇ ਵਿੱਚੋਂ ਹੈ ਜਿਹੜਾ ਤੋਂ ਬਚਿਆ ਜਾ ਸਕਦਾ ਪਰ ਜੇ ਇੱਕ ਵਾਰੀ ਹੋ ਜਾਣਾ ਤਾਂ ਫਿਰ ਇਲਾਜ ਬਹੁਤ ਮੁਸ਼ਕਲ ਹੈ ਜਾਂ ਹੁੰਦਾ ਨਹੀਂ ਤੁਸੀਂ ਦੇਖਿਆ ਹੋਵੇਗਾ ਕਿ ਟੀਵੀ ਦੇ ਉੱਤੇ ਹਰ ਪ੍ਰਿੰਟ ਦੇ ਵਿੱਚ ਤੁਹਾਨੂੰ ਅਜੇ ਵੀ ਕੋਈ ਨਾ ਕੋਈ ਬੱਚਾ ਮਿਲ ਜੇਗਾ ਜਿਹੜਾ ਰੇਂਗ ਤੇ ਚੱਲਦਾ ਉਹਦੀਆਂ ਲੱਤਾਂ ਕੰਮ ਨਹੀਂ ਕਰਦੀਆਂ ਪਰ ਉਹਨੂੰ ਫਲੈਸਸਡ ਪੈਰਲਿਸਿਸ ਕਹਿੰਦੇ ਆ ਸੀ ਔਰ ਆਮ ਤੌਰ ਤੇ ਅਸੀਂ ਟੀਕਾ ਕਰਨ ਦੀ ਗੱਲ ਕਰਦੇ ਹਾਂ ਬਟ ਇਹ ਜਿਹੜੀ ਹੈਗੀ ਆ ਵਾਇਰਸ ਇਹ ਤੁਹਾਡੇ ਮੂੰਹ ਰਾਹੀਂ ਪਾਣੀ ਰਾਹੀਂ ਖਾਣ ਰਾਹੀਂ ਤੁਹਾਡੇ ਅੰਦਰ ਜਾਂਦੀ ਆ ਪੇਟ 'ਚੋਂ ਅੰਦਰ ਜਾਂਦੀ ਆ ਇਹਨੂੰ ਫੀਕੋ ਔਰਲ ਰੂਟ ਕਹਿੰਦੇ ਆ ਇਹਨੂੰ ਅਸੀਂ ਇਹਦੀਆਂ ਬੂੰਦਾਂ ਪਾਣਦੇ ਆ ਤਾਂ ਕਿ ਇਸ ਟਾਈਂ ਦੇ ਵਿੱਚੋਂ ਅੱਗੇ ਨਾ ਜਾ ਸਕੇ ਉੱਥੇ ਉਹਨੂੰ ਰੋਕ ਲਿਆ ਜਾਵੇ ਪਹਿਲਾਂ ਜਦੋਂ ਮੈਂ ਛੋਟਾ ਹੁੰਦਾ ਸੀ ਉਦੋਂ ਸਮਾਰਟ ਬਾਕਸ ਸਮਾਰਟ ਬਾਕਸ ਜਾਂ ਚੇਚਕ ਤਾਂ ਉਹਨੂੰ ਵੱਡੀ ਮਾਦਾ ਕਹਿੰਦੇ ਹੁੰਦੇ ਸੀ ਬڑے ਨਾਮ ਨਾਲ ਬਿਮਾਰੀ ਸੀ ਪਲੇਗ ਦੀਆਂ ਬਿਮਾਰੀਆਂ ਹੁੰਦੀਆਂ ਸੀ ਬਹੁਤ ساری ਬਿਮਾਰੀਆਂ ਹੁੰਦੀਆਂ ਸੀ ਉਹ ਵੀ ਇਸੇ ਤਰ੍ਹਾਂ ਪੂਰੀ ਦੁਨੀਆ ਨੇ ਮਿਲ ਕੇ ਕੋਸ਼ਿਸ਼ ਕੀਤੀ ਜਿਹੜੇ ਦੋ ਦੇਸ਼ਾਂ ਦੀ ਆਪਸ ਚ ਲੜਾਈ ਵੀ ਚੱਲਦੀ ਸੀ ਉਹਨਾਂ ਨੇ ਵੀ ਕਿਹਾ ਸੀ ਕਿ ਜਿਹੜੇ ਸਿਹਤ ਮਹਿਕਮੇ ਦੇ ਕਰਮਚਾਰੀ ਆ ਜਿਹਦੇ ਕੋਲੇ ਰੈੱਡ ਕਰਾਸ ਹੈ ਜਿਹੜਾ ਦਵਾਈ ਪਹੁੰਚਾਉਂਦਾ ਉਹਨਾਂ ਨੂੰ ਕੋਈ ਰੋਕੇਗਾ ਨਹੀਂ ਔਰ ਸਾਰੇ ਜਿਹੜੇ ਆਪਸ ਲੜਾਈ ਵੀ ਕਰ ਰਹੇ ਸੀ ਉੱਥੇ ਵੀ ਸਾਡੇ ਜਿਹੜੇ ਉਹਨਾਂ ਨੇ ਉਹ ਵਾਲੀ ਮੁਹਿੰਮ ਜਾਂ ਪੋਲੀਓ ਦੀ ਮਹਿਮਾ ਉਹਨਾਂ ਨੇ ਮਨਾ ਨਹੀਂ ਕੀਤਾ ਹੁਣ ਥੋੜੀ ਜਿਹੀ ਦਿੱਕਤ ਆਈ ਹੈ ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ ਵੀ ਗਜ਼ਾ ਹੋ ਗਿਆ ਜਦੋਂ ਪਾਕਿਸਤਾਨ ਦੇ ਜਬ ਅਫਗਾਨਿਸਤਾਨ ਦਾ ਜਿਹੜਾ ਬਾਰਡਰ ਹੈ ਉਹ ਸਿਹਤ ਕਰਮਚਾਰੀਆਂ ਨੂੰ ਵੀ ਐਮਬੂਲੈਂਸ ਨੂੰ ਵੀ ਨਹੀਂ ਬਖਸ਼ਦੇ ਉਹ ਜਿਹੜੀ ਕਿ ਬਹੁਤ ਮਾੜੀ ਗੱਲ ਹੈ ਅੱਜ ਦਾ ਸਾਡਾ ਜਿਹੜਾ ਪ੍ਰੋਗਰਾਮ ਹੈ ਉਹ ਜਿਸ ਤਰ੍ਹਾਂ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਸ਼੍ਰੀ ਸਰਦਾਰ ਭਗਤ ਸਿੰਘ ਮਾਨ ਜੀ ਨੇ ਔਰ ਸ਼੍ਰੀ ਹਰਮਿਤ ਕੇਜਰੀਵਾਲ ਜੀ ਨੇ ਜੋ ਪੰਜਾਬ ਦੇ ਲੋਕਾਂ ਨਾਲ ਵਾਅਦਾ ਕੀਤਾ ਸੀ ਕੇ ਲੋਕਾਂ ਨੂੰ ਚੰਗੀਆਂ ਸਿਹਤ ਸਹੂਲਤਾਂ ਔਰ ਇਸੇ ਤਰ੍ਹਾਂ ਬਹੁਤ ਵਧੀਆ ਸਿੱਖਿਆ ਰੋਜ਼ਗਾਰ ਔਰ ਜਨਤਕ ਸਹੂਲਤਾਂ ਲੋਕਾਂ ਨੂੰ ਦੇਣੀ ਆ ਪੰਜਾਬ ਚੋਂ ਨਸ਼ੇ ਨੂੰ ਖਤਮ ਕਰਨਾ ਉਹਦੇ ਵਾਸਤੇ ਬਹੁਤ ਸਾਰੀਆਂ ਮਹਿੰਮਾਂ ਚੱਲ ਰਹੀਆਂ ਆ ਮੁੱਖ ਮੰਤਰੀ ਸਾਹਿਬ ਖੁਦ ਫਰੰਟ ਤੋਂ ਸਾਨੂੰ ਲੀਡ ਕਰਦੇ ਆ ਗਾਈਡ ਕਰਦੇ ਆ ਉਹਦੇ ਵਿੱਚ ਮੇਰਾ ਇੱਥੇ ਆਉਣ ਦਾ ਮਕਸਦ ਸਿਰਫ ਪੋਲੀਓ ਆ ਕੇ ਦੋ ਬੱਚਿਆਂ ਨੂੰ ਪੋਲੀਓ ਦੀ ਦਵਾਈ ਪੁਲਾਣਾ ਔਰ ਫੋਟੋ ਚਾਹੇ ਜਾਣਾ ਨਹੀਂ ਹੈ ਮੇਰਾ ਇਤਿਆਹਾਨ ਦਾ ਮਕਸਦ ਹੈ ਕਿ ਜੋ ਸਾਡੇ ਲੀਡਰਾਂ ਨੇ ਮਾਨ ਸਾਹਿਬ ਨੇ ਔਰ ਕੇਜਰੀਵਾਲ ਜੀ ਨੇ ਸਿਹਤ ਕ੍ਰਾਂਤੀ ਦੀ ਗੱਲ ਕੀਤੀ ਹੈ ਉਹਦੇ ਚ ਬਹੁਤ ਸਾਰੇ ਕੰਮ ਕੀਤੇ ਗਏ ਆ ਜਿਹਦੇ ਵਿੱਚ ਆਮ ਆਦਮੀ ਕਲੀਨਿਕ ਬਣਾਏ ਗਏ ਆ ਜਿੱਥੇ ਕੁਆਲੀਫਾਈਡ ਡਾਕਟਰ ਆ ਫਾਰਮਾਸਿਸਟ ਕਲੀਨिकल ਅਸਿਸਟੈਂਟ ਔਰ ਉਹਦੇ ਚ 107 ਕਿਸਮ ਦੀਆਂ ਦਵਾਈਆਂ 47 ਕਿਸਮ ਦੇ ਟੈਸਟ ਹੁੰਦੇ ਆ ਕਾਲੇ ਪੀਲੇ ਏਡਸ ਪ੍ਰੈਗਨਨਸੀ ਟੈਸਟ ਡੈਂਗੀ ਦਾ ਟੈਸਟ ਇਹ ਇਹ ਪਹਿਲੀ ਵਾਰ ਇਹ ਪੂਰੇ ਦੇਸ਼ ਕੇ ਮਨਾਂ ਕਰਨ ਕਿਉਂ ਚਾਹ ਆਦਮੀ ਕਰਨੇ ਖੋ ਰਹੇ ਹੋ ਔਰ 100% ਅਵੇਲੇਬਿਲਟੀ ਆਫ ਡਰਗਸ ਦਿੱਲੀ ਮੋਹਰਟੀ ਹੁੰਦੀ ਆਵੇਂ ਕਿਹੜੇ ਮਨਾਂ ਕਰਨੇ ਖੜੀਆਂ ਦਵਾਈਆਂ ਵਰਤੀਆਂ ਗਈਆਂ ਕਿਹੜੀਆਂ ਹੋ ਗਈਆਂ ਕਿੱਥੇ ਕਿਹਨੂੰ ਡੈਂਗੀ ਹੋ ਗਿਆ ਇਹ ਮੇਰੇ ਕੋਲੇ ਰੋਜ਼ ਰਿਪੋਰਟ ਆਉਂਦੀ ਆ ਆ ਤੁਹਾਡੇ ਨਾਲ ਪਿੰਡਾਂ ਬਿਮਾਰਸੀ ਤੇ ਉੱਥੇ ਪ੍ਰੇਮ ਕੁਮਾਰ ਨੂੰ ਡੰਗੀ ਹੋ ਗਿਆ ਦੋ ਕੇਸ ਮਲੋਹ ਵਿੱਚ ਹੋ ਗਏ ਇੱਕ ਸੁਖੀ ਰਾਣੀ ਹੈ ਇੱਕ ਨੰਦਨ ਹੈ ਸੋ ਬਾਅਦ ਉਹਦੀ ਮਾਨਿਟਰੀਂਗ ਕਰਦਾ ਸ਼ਿਵ ਸ਼ਾਸ਼ਨ ਮਾਨਿਟਰੀਂਗ ਕਰਦਾ ਉਹਨਾਂ ਦਾ ਤੇ ਅੱਜ ਕਿੱਥੇ ਡੈੱਕੀ ਹੋਇਆ ਫਿਰ ਉੱਥੇ ਜਿਹੜਾ ਹੁੰਦਾ ਉਹਦੇ ਵਿੱਚ ਆਸ-ਪਾਸੇ ਦੇ 100 ਘਰਾਂ ਵਿੱਚ ਸਾਡੀਆਂ ਆਸ਼ਾ ਵਰਕਰਸ ਐਮ ਪੀ ਐਚ ਨਬੀ ਮੇਲ ਲੋਕਲ ਬਾਡੀਜ਼ ਦੇ ਸੈਨੀਟਰੀ ਇਨਸਪੈਕਟਰ ਇਕੱਠੇ ਹੋ ਕੇ ਜਾਂਦੇ ਆ ਮੈਂ ਫੋਨ ਕਰਕੇ ਪੁੱਛਦਾ ਹਾਂ ਪੇ ਤੁਹਾਡੇ ਸੌ ਕਰਾਂ ਦੇ ਵਿੱਚ ਟੈਸਟ ਕਰ ਲਿਆ ਕੱਲੇ-ਕੱਲੇ ਚਰਚ ਜਾ ਕੇ ਉਹਨਾਂ ਦਾ ਕੂਲਰ ਦਾ ਪਾਣੀ ਪਾਂਛੀਆਂ ਵਾਲੇ ਟਟੋਰੇ ਮवेशੀਆਂ ਵਾਸਤੇ ਪਸ਼ੂਆਂ ਵਾਸਤੇ ਖੁਰਦੀਆਂ ਦਾ ਪਾਣੀ ਹਰ ਇੱਕ ਚੀਜ਼ ਚੈੱਕ ਕਰਦੇ ਆ ਫ੍ਰਿਜ ਦੀ ਟਰੇ ਵੀ ਡਾਂਗੀ ਦੀ ਬਰੀਡਿੰਗ ਦਿਨੇ ਕੱਟਦਾ ਘਰੇ ਹੁੰਦੀ ਹੈ ਸੋ ਇਸ ਤਰ੍ਹਾਂ ਅਸੀਂ ਜਿਹੜਾ ਹੈਗਾ ਪੰਜਾਬ ਸਰਕਾਰ ਲੋਕਾਂ ਦੀ ਸਿਹਤ ਵਾਸਤੇ ਚਿੰਤਤ ਹੈ ਔਰ ਕੰਮ ਕਰਦੀ ਹੈ ਸਾਰੀਆਂ ਦਵਾਈਆਂ ਪੰਜਾਬ ਦੇ ਸਾਰੇ ਹਸਪਤਾਲਾਂ ਚ ਬਿਲਡਿੰਗ ਬਹੁਤ ਵਧੀਆ ਹੈ ਦਵਾਈਆਂ ਚਾਤੀਆਂ ਪਹਿਲਾਂ 400 ਹੁਣ 1000 ਡਾਕਟਰ ਭਰਤੀ ਕੀਤੇ ਆ ਜੁਆਇਨ ਕਰ ਰਹੇ ਆ 700 ਜੁਆਇਨ ਕਰ ਗਏ ਆ ਤੇ ਤੁਹਾਡੇ ਚਨਾਰਥੋ ਦੇ ਵਿੱਚ ਆਉਣ ਵਾਲੇ ਅਗਲੇ ਮਹੀਨੇ ਦੇ ਵਿੱਚ ਇਸੇ ਤਰ੍ਹਾਂ ਨਰਸਾਂ ਦੀ ਭਰਤੀ ਹੋ ਗਈ ਆ ਨਵੰਬਰ ਦੇ ਵਿੱਚ 500 ਦਸੰਬਰ ਦੇ ਵਿੱਚ 500000 ਨਰਸਾਂ ਦੀ ਭਰਤੀ ਹੋ ਰਹੀ ਆ ਡਾਕਟਰ ਵੀ ਭੇਜਾਂਗੇ ਨਰਸਾਂ ਵੀ ਭੇਜਾਂਗੇ ਚਨਾਰਥੋ ਦੇ ਵਿੱਚ 24 ਕਿੰਨੇ ਡਾਕਟਰ ਹੋਏਗਾ 24 ਕਿੰਨੇ ਨਰਸਾਂ ਹੋਏਗਾ ਔਰ ਐਂਬੂਲੈਂਸ ਵੀ ਇੱਥੇ ਮੌਜੂਦ ਰਹੇਗੀ ਅੱਜ ਅੱਜਾ ਬੱਚਾ ਖਾਸ ਕਰਕੇ ਔਰਤਾਂ ਵਾਸਤੇ ਡਿਲੀਵਰੀ ਹੋਣਾ ਈਵਨ ਕੋਸ਼ ਸਾਡੀ ਇਹ ਆਪਣੀ ਹੌਲੀ ਹੌਲੀ ਡਾਕਟਰ ਕਲਬ ਕੇ ਸਜ਼ੇਰੀਅਨ ਵੀ ਇੱਥੇ ਹੋਵੇ ਔਰ ਜਿਹੜੇ ਛੋਟੇ ਮੋਟੇ ਆਪਰੇਸ਼ਨ ਹੈ ਗਰਡ ਫਲੈਪ ਦਾ ਹਰਨੀਆਂ ਦਾ ਉਹ ਵੀ ਇੱਥੇ ਹੋਣ ਤੇ ਜੇ ਲੋੜ ਪਵੇ ਜੇ ਵੱਡਾ ਮਿਸ਼ਨ ਚਾਹੀਦਾ ਤਾਂ ਫਤਿਹਗੜ੍ਹ ਸਾਹਿਬ ਚ ਕੁਝ ਡਾਕਟਰ ਸਾਡੇ ਕੋਲੇ ਜਿਵੇਂ ਐਕਸਰੇ ਦੇ ਡਾਕਟਰ ਬਹੁਤ ਕਰਦੇ ਰੇਡੀਓਲੋਜਿਸਟ ਕਰਦੇ ਉਹਨਾਂ ਨੂੰ ਉਹਦੇ ਵਾਸਤੇ ਅਸੀਂ ਇੱਕ ਵੈਨ ਲੈ ਲਈਆਂ ਵੈਨ ਫਰੀ ਲੈ ਲਈਆਂ ਅਲਟਰਾਸਾਉਂਡ ਦੀ ਮਸ਼ੀਨਾਂ ਖਰੀਦ ਲਈਆਂ ਡਾਕਟਰਾਂ ਦੀ ਭਰਤੀ ਕਰਦੇ ਆ ਉਹ ਇੱਕ ਦਿਨ ਵੈਲ ਤੁਹਾਡੇ ਇੱਥੇ ਆਏਗੀ ਜਿਹੜੇ ਪਿੰਡ ਜਾਣਾ ਸਾਰੇ ਬੱਚਿਆਂ ਦਾ ਅਲਟਰਾਸਾਉਂਡ ਕਰ ਜਾਈਗੇ ਦੂਜੇ ਦਿਨ ਤੁਹਾਡੇ ਜਿਹੜਾ ਹੋਪਸਪੀਟਲ ਸਪੈਸ਼ਲਿਟੀ ਚਲੇ ਜਾਏਗੀ ਤੁਹਾਡੇ ਜਿੰਨੇ ਵੀ ਤੁਹਾਡੇ ਅਮਲੋ ਚਲੀ ਜਾਏਗੀ ਫੋਟੋਗ੍ਰਾਫਰ ਸਾਹਿਬ ਚਲੀ ਜਾਏਗੀ ਸੋ ਸਾਡੀ ਕੋਸ਼ਿਸ਼ ਹੈ ਕਿ ਜਿੰਨੇ ਵੀ ਸਾਡੇ ਆਮ ਆਦਮੀ ਕਲੀਨਿਕ ਹੈ ਉਹਨਾਂ ਦੇ ਵਿੱਚ ਅਲਟਰਾਸਾਉਂਡ ਵੀ ਹੋਵੇ ਐਕਸਰੇ ਦੀ ਮਸ਼ੀਨ ਇੱਥੇ ਦੇਾਂਗੇ ਡਿਜੀਟਲ ਦੇਾਂਗੇ ਉਹਦੀ ਰਿਪੋਰਟ ਵੀ ਆਨਲਾਈਨ ਹੋ ਜਾਂਦੀ ਹੈ ਅਲਟਰਾਸਾਉਂਡ ਦੇ ਡਾਕਟਰ ਹੋਣਾ ਚਾਹੀਦਾ ਹੁੰਦਾ ਸੋ ਇਹ ਸਾਰੀਆਂ ਸਹੂਲਤਾਂ ਤੁਹਾਡੇ ਤੱਕ ਅਸੀਂ ਪਹੁੰਚਾਵਾਂਗੇ ਇਹ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਤੁਹਾਨੂੰ ਇਹਦਾ ਨਿੱਕ ਮਹਿਸੂਸ ਹੋਏਗਾ ਸਾਡੇ ਬਹੁਤ ਸਾਰੇ ਬੰਦੇ ਕਰਜ਼ਾਈ ਹੋ ਜਾਂਦੇ ਸੀ ਅਸੀਂ ਦੇਖਿਆ ਕਿ ਕਿਸੇ ਬੰਦੇ ਦੇ ਕਰਜ਼ਾਈ ਹੋਣ ਦਾ ਕਾਰਨ ਕੀ ਹੈ ਲੋਕ ਕਹਿੰਦੇ ਆ ਜੀ ਲੋਕ ਵਿਆਹ ਬਹੁਤ ਕਰਦੇ ਵਿਆਹ ਤੇ ਖਰਚਾ ਬਹੁਤ ਕਰਦੇ ਆ ਪੰਜਾਬੀ ਕਰਜ਼ਾਈ ਹੋਣ ਦੇ ਦੋ ਮੁੱਖ ਕਾਰਨ ਲੱਭੇ ਜੇ ਕਿਸੇ ਨੂੰ ਡੈਂਗੀ ਹੋ ਗਿਆ ਕਿਸੇ ਦਾ ਐਕਸੀਡੈਂਟ ਹੋ ਗਿਆ ਕਿਸੇ ਨੂੰ ਲੱਕਵਾ ਮਾਰ ਗਿਆ ਕਿਸੇ ਨੂੰ ਜਿਹਨੂੰ ਆਪਾਂ ਪ੍ਰਾਇਰਨਸ ਕਹਿੰਦੇ ਨੇ ਜਾਂ ਸਟ੍ਰੋਕ ਕਹਿੰਦੇ ਆ ਅੰਗਰੇਜ਼ੀ ਜ਼ੋ ਲੋ ਕਿਸੇ ਨੂੰ ਹਾਰਟ ਅਟੈਕ ਹੋ ਗਿਆ ਉਹ ਇੱਕ ਵਾਰੀ ਪ੍ਰਾਈਵੇਟ ਹਸਪਤਾਲ ਤੇ ਦਾਖਲ ਹੋਣਾ ਪੈ ਗਿਆ ਉਹਦੀ ਉਹਦਾ ਘਰ ਵੀ ਕਰਜ਼ਾਈ ਹੋ ਗਿਆ ਜੀ ਗਾਣੇ ਰੱਖਿਆ ਗਿਆ ਜ਼ਮੀਨ ਗਾਣੇ ਰੱਖੀ ਗਈ ਜਾਣਾ ਟੱਟਾ ਕੁੜੀ ਦੇ ਵਿਆਹ ਲਈ ਰੱਖਿਆ ਸੀ ਉਹ ਵੀ ਵੇਚਿਆ ਆਊਟ ਆਫ ਪਾਕਟ ਐਕਸਪੈਂਸਸ ਆਨ ਹੈ ਕਿ ਜੇਬ ਜੀ ਬਿਮਾਰ ਹੋ ਗਏ ਤੁਹਾਨੂੰ ਆਪਣੇ ਕੋਲੋਂ ਖਰਚਾ ਕਰਨਾ ਪੈਂਦਾ ਨਾ ਬਾਹਰ ਸਰਕਾਰ ਨੇ ਚਾਹੀ ਨਹੀਂ ਕਰਦਾ ਦੋ ਕਮ ਜਿੱਤੇ ਆ ਸਰਕਾਰੀ ਹਸਪਤਾਲ ਠੀਕ ਕੀਤੇ ਆ ਦਵਾਈਆਂ ਪਚਾਈਆਂ ਡਾਕਟਰ ਨਰਸਾਂ ਸਭ ਚਾਹੀਆਂ ਸਾਰੀ ਸੂਰਤ ਸਰਕਾਰੀ ਹਸਪਤਾਲਾਂ ਚ ਫ੍ਰੀ ਹੋਏਗੀ ਫਿਰ ਵੀ ਕਿਸੇ ਨੂੰ ਲੋਡ ਪੈ ਜੇ ਹਰ ਇੱਕ ਪਰਿਵਾਰ ਨੂੰ ਇਸ ਸਾਲ ਦੇ ਵਿੱਚ ਦਸੰਬਰ ਦੇ ਵਿੱਚ 10 ਲੱਖ ਦਾ ਬੀਮੇ ਦਾ ਕਾਰਡ ਮਿਲ ਜਾਏਗਾ ਪਰਿਵਾਰ ਨੂੰ ਇਹ ਮਾਂ ਸਰਕਾਰ ਦਾ ਬਹੁਤ ਵੱਡਾ ਕੰਮ ਹੈ ਪਹਿਲੀਆਂ ਪਾਰਟੀਆਂ ਨੇ ਰਾਜਨੀਤੀ ਕੀਤੀ ਭਾਈ ਭਤੀਜਾਵਾਦੀ ਲੋਕਾਂ ਨੂੰ ਜਾਤ ਦੇ ਨਾਂ ਤੇ ਧਰਮ ਦੇ ਨਾਂ ਤੇ ਜਾਂ ਝੂਠਾ ਦੇਸ਼ ਪ੍ਰੇਮ ਝੂਠਾ ਦੇਸ਼ ਪ੍ਰੇਮ ਕੀ ਆ ਜੀ ਤੇ ਤੁਸੀਂ ਪਾਕਿਸਤਾਨ ਨੂੰ ਗਾਲਾਂ ਕੱਢੀ ਜਾਂ ਤੋ ਤੁਹਾਨੂੰ ਗਾਲਾਂ ਕੱਢੀ ਜਾਂ ਤੁਸੀਂ ਆਪਰੇਸ਼ਨਸ ਤੋਂ ਦੂਰ ਚੱਲਦਾ ਰਹੇਗਾ ਤੇ ਜੇ ਤਾਂ ਤੁਸੀਂ ਜਾਂਦੇ ਹੋ ਯੂਕਰੇਨ ਦੇ ਵਿੱਚ ਜੇ ਤੁਸੀਂ ਗੱਲ ਕਰਦੇ ਹੋ वेस्ट ਏਸ਼ੀਆ ਦੀ ਫਿਰ ਤਾਂ ਸਾਡੇ ਲੀਡਰ ਕਹਿੰਦੇ ਆ ਕਿ ਜਿਹੜਾ ਯੁੱਧ ਹੈ ਨਾ ਇਹ ਕਿਸੇ ਮਸਲੇ ਦਾ ਹੱਲ ਨਹੀਂ ਤੇ ਆਪ ਵੀ ਉਹੀ ਕਰਦੇ ਹੋ ਤੁਸੀਂ ਵਾਪਸ ਆ ਕੇ ਤੁਸੀਂ ਤਾਂ ਦੇਸ਼ ਦੇ ਵਿੱਚ ਲੜਾਈ ਪਾਈ ਜਾਂਦੇ ਹੋ ਵੱਡੇ ਵੱਡੇ ਅਫਸਰ ਸਭ ਤੋਂ ਵੱਡੀ ਅਦਾਲਤ ਉਹਦਾ ਸਭ ਤੋਂ ਵੱਡਾ ਜੱਜ ਉਹਨੂੰ ਵੀ ਤੁਸੀਂ ਮਾਫ ਨਹੀਂ ਕਰਦੇ ਉਹਦੇ ਤੇ ਵੀ ਕਾਸਟ ਜਿਹੜਾ ਤੁਸੀਂ ਅਟੈਚ ਕਰਦੇ ਹੋ ਉਹਨੂੰ ਸ਼ਰ੍ਹਾਂ ਸੁਪਰੀਮ ਕੋਰਟ ਦੇ ਵਿੱਚ ਕੁਰਸੀ ਤੇ ਬੈਠੇ ਹੋਏ ਨੂੰ ਕੱਢ ਕੇ ਜੁੱਤੀ ਮਾਰਨ ਲੱਗਦੇ ਹੋ ਉਹਦੇ ਜਿਹੜਾ ਇੱਕ ਵੱਡਾ ਏਡੀਜੀਪੀ ਸਭ ਤੋਂ ਵੱਡਾ ਪੁਲਿਸ ਅਫਸਰ ਹੁੰਦਾ ਨੰਬਰ 2 ਦਾ ਉਹਨੂੰ ਤੁਸੀਂ ਬਖਸ਼ਦੇ ਨਹੀਂ ਹੋ ਸੋ ਇਹ ਜਿਹੜੀ ਨਫ਼ਰਤ ਦੀ ਰਾਜਨੀਤੀ ਹੈ ਇਹ ਸਾਡੇ ਗੁਰੂਆਂ ਪੀਰਾਂ ਨੇ ਸਾਨੂੰ ਪਿਆਰ ਦੀ ਤਿਆਗ ਦੀ ਕੁਰਬਾਨੀਆਂ ਦੀ ਇਹ ਪੰਜਾਬ ਤੋਂ ਇੱਕ ਨਵੀਂ ਸ਼ੁਰੂਆਤ ਹੋਏਗੀ ਜਿਹਦੇ ਵਿੱਚ ਰਾਜਨੀਤੀ ਹੋਏਗੀ ਜੋ ਸਾਡੇ ਕੇਜਲੀਵਾਲ ਭਗਵੰਤ ਜੀ ਕਹਿੰਦੇ ਆ ਰਾਜਨੀਤੀ ਹੋਏਗੀ ਚੰਗੀ ਸਿੱਖਿਆ ਦੀ ਚੰਗੀਆਂ ਸਿਹਤ ਸਹੂਲਤਾਂ ਦੀ ਬੱਚਿਆਂ ਵਾਸਤੇ ਰੁਜ਼ਗਾਰ ਦੀ ਸਾਡੇ ਬੱਚੇ ਸਾਡੀਆਂ ਮਾਵਾਂ ਹੱਤਕੜੀਆਂ ਲਾ ਕੇ ਬੇੜੀਆਂ ਚ ਬੰਨ ਕੇ ਜਾਜਾ ਚ ਭੇਜੇ ਜਾ ਰਿਹਾ ਇਹਨਾਂ ਦੇ ਮੂੰਹੋਂ ਇੱਕ ਸ਼ਬਦ ਹਾਂ ਦਾ ਨਾਰਾ ਨਹੀਂ ਨਿਕਲਿਆ ਅਸੀਂ ਆਪਣੇ ਬੱਚਿਆਂ ਨੂੰ ਜਰੇਲੇ ਹੋਣ ਦੇ ਆਗੇ ਇੱਥੇ ਗਿਆ ਜੇ ਰੋਜ਼ਗਾਰ ਤੁਹਾਡੇ ਬੱਚਾ ਨੂੰ ਤੁਹਾਡੇ ਸਾਹਮਣੇ ਦਿਾਂਗੇ ਹਸਪਤਾਲਾਂ ਦੇ ਵਿੱਚ ਸਕੂਲਾਂ ਦੇ ਵਿੱਚ ਖੇਤੀਬਾੜੀ ਦੇ ਵਿੱਚ ਹੜ੍ਹਾਂ ਦੀ ਰੋਕਥਾਮ ਕਰਨ ਦੇ ਵਿੱਚ ਇਹ ਸਾਰੇ ਜਿਹੜੇ ਡਿਵੈਲਪਮੈਂਟ ਦੇ ਪ੍ਰੋਜੈਕਟ ਹੈ ਉਹ ਅਸੀਂ ਮਾਨ ਸਰਕਾਰ ਦੇ ਦੇ ਕੰਮ ਕਰ ਰਹੀ ਹੈ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਕਿ ਤੁਸੀਂ ਸਾਡਾ ਬਹੁਤ ਸਾਥ ਦਿੱਤਾ ਔਰ ਬਹੁਤ سارے ਬੰਦੇ 2000 22 ਦੇ ਵਿੱਚ ਪਾਰਟੀਵਾਦੀ ਤੋਂ ਉੱਪਰ ਉੱਠ ਕੇ ਉਹਨਾਂ ਨੇ ਉਹਦੇ ਨਤੀਜੇ ਇਹ ਨਹੀਂ ਤੇ 95 ਕਿਥੇ ਐ ਐਮਐਲਏ ਆਉਂਦੇ ਆ। ਸੋ ਮੈਂ ਉਮੀਦ ਕਰਦਾ ਕਿ ਸਾਡੀ ਜਿਹੜੀ ਪਾਰਟੀ ਆ ਇਹ ਵੀ ਪਾਰਟੀਵਾਦੀ ਤੋਂ ਉੱਪਰ ਉੱਠ ਕੇ ਸਾਡੇ ਐਮਐਲਏ ਸਹਿਬਾਨ ਸਾਡੇ ਅਫਸਰ ਸਬਾਨ ਨੂੰ ਵੀ ਇਹੀ ਹਦਾਇਤਾਂ ਆਈਆਂ ਵੀ ਆਪਾਂ ਜਦੋਂ ਕੋਈ ਬੰਦਾ ਦੇਖਣਾ ਅਸੀਂ ਦੇਖਣਾ ਕਿ ਮਰੀਜ਼ ਆ ਇਹ ਉਹਦੀ ਕਿਹੜੀ ਪਾਰਟੀ ਆ ਕਿਹੜੀ ਜ਼ਿਆਦਾ ਕਿਹੜੀ ਧਰਮ ਹੈ ਸਾਨੂੰ ਕੋਈ ਮਤਲਬ ਨਹੀਂ ਅਸੀਂ ਉਹਨੂੰ ਠੀਕ ਕਰਨਾ ਹੈ। ਸੋ ਅਸੀਂ ਵੀ ਉਸ ਤੋਂ ਉੱਪਰ ਉੱਠ ਕੇ ਕੰਮ ਕਰਦੇ ਆਂ ਔਰ ਉਮੀਦ ਕਰਦੇ ਆਂ ਕਿ ਤੁਸੀਂ ਸਾਡੇ ਇਸ ਤਰ੍ਹਾਂ ਸਾਥ ਦਿਓਗੇ। ਅਸੀਂ ਪੰਜਾਬ ਦੇ ਵਿੱਚੋਂ ਪੋਲੀਓ ਨੂੰ ਵੀ ਭਜਾਵਾਂਗੇ ਅਸੀਂ ਜਿਹੜੇ ਨਫ਼ਰਤ ਦਾ ਵਾਇਰਸ ਸਪਰੈਡ ਕਰਦੇ ਆ ਉਹਨਾਂ ਨੂੰ ਵੀ ਭਜਾਵਾਂਗੇ ਸਾਨੂੰ ਲੋੜ ਹੈ ਕਹਿੰਦੇ ਹੁੰਦੇ ਆ ਤੁਹਾਡਾ ਕੁੜਮਕ ਪੱਤਾ ਹੋਵੇ ਪਰ ਗੁਆਂਢੀ ਕਮੱਤਾ ਨਹੀਂ ਹੋਣਾ ਚਾਹੀਦਾ ਮਾੜੇ ਬੰਦੇ ਨਾਲ ਚੰਗਾ ਵਿਹਾਰ ਕਿਵੇਂ ਕਰਨਾ ਹੈ ਸਾਨੂੰ ਗੁਰੂਆਂ ਨੇ ਸਿਖਾਇਆ ਫਰੀਦਾ ਬੁਰੇ ਦਾ ਪਰਾਕਰ ਗੁੱਸਾ ਮਨ ਹਟਾਏ ਦੇਹੀ ਰੋਗਨ ਲੱਗੀ ਪੱਲੇ ਸਭ ਕੁਝ ਪਾਏ ਇਹ ਸਾਡੀ ਤਾਂ ਇਹ ਸ਼ੇਖ ਫਰੀਦ ਨੇ ਕਿਆ ਹੈ ਗੱਲ ਬਾਬੇ ਨਾਨਕ ਨੇ ਗੱਲ ਕੀਤੀ ਚੜ੍ਹਦੀ ਕਲਾ ਦੀ ਤਾਂ ਚੜ੍ਹਦੀ ਕਲਾ ਦਾ ਸ਼ਬਦ ਦਾ ਬਰਾਬਰ ਦਾ ਸ਼ਬਦ ਮੈਨੂੰ ਅੰਗਰੇਜ਼ੀ ਚ ਲੱਭ ਕੇ ਦਿਖਾ ਦੇ ਕੋਈ ਹੈ ਨਹੀਂ ਜਾਂ ਕੋਈ ਖੁਸ਼ ਹੈ ਜਾਂ ਕੋਈ ਉਦਾਸ ਹੈ ਚੜ੍ਹਦੀ ਕਲਾ ਦਾ ਮਤਲਬ ਹੈ ਮਤਲਬ ਜਦੋਂ ਬੁਰੇ ਹਾਲਾਤ ਹੈ ਤਾਂ ਤੁਸੀਂ ਮਜੂਸ ਨਹੀਂ ਹੋਣਾ ਡਿਪਰੈਸ਼ਨ ਨਹੀਂ ਜਾਣਾ ਜੇ ਚੰਗੇ ਹਾਲਾਤ ਹੈ ਤਾਂ ਬਹੁਤਾ ਢੰਗੜਾ ਪਾਣ ਦੀ ਲੋੜ ਨਹੀਂ ਹੈ ਖੁਸ਼ੀ ਵਿੱਚ ਵੀ ਸੰਤ ਰਹਿਣਾ ਦੁੱਖ ਵਿੱਚ ਵੀ ਸੰਤ ਰਹਿਣਾ ਇਹ ਚੜ੍ਹਦੀ ਕਲਾ ਦੀ ਠੀਕ ਹੈ ਸਰਬੱਤ ਦੇ ਭਲੇ ਦੀ ਗੱਲ ਕਰਨੀ ਇਹ ਜਿਹੜੇ ਕਨਸੈਪਟ ਆ ਇਹਦੇ ਕਰਕੇ ਪੰਜਾਬ ਬਚਿਆ ਸਾਡੀ ਚਾਹੇ ਕੋ ਮਦਦ ਕਰਾਣਾ ਕਰੇ ਸੀ ਇੱਕ ਦੂਜੇ ਦੀ ਮਦਦ ਕਰਕੇ ਪੰਜਾਬੀਆਂ ਨੇ ਕਮਾਲ ਕਰਤੀ ਮੈਂ 1.5 ਮਹੀਨਾ ਹੜਤ ਰਿਆ ਡਾਕਟਰ ਜੀਤੀ ਪਠਾਨਕੋਟ ਦੇ ਸਬਲ ਸਰਜਨ ਸੀ ਮਤਲਬ ਤੁਸੀਂ ਕਹਿ ਲਓ ਕਿ ਲੋਕਾਂ ਕੋਲੇ ਇਸ ਗੁਰੂ ਮੰਤਰ ਤੋਂ ਸਾਰੇ ਕੁਝ ਨਹੀਂ ਬਚਿਆ ਸੀ ਫਸਲ ਵੀ ਰੁੜ ਗਈ ਜ਼ਮੀਨ ਵੀ ਰੁੜ ਗਈ ਘਰ ਵੀ ਖਰਾਬ ਹੋ ਗਿਆ ਡੇਗਿਆ ਜਾਂ ਡਿਕਣ ਵਾਲਾ ਸਮਾਨ ਸਾਰਾ ਖਰਾਬ ਹੋ ਗਿਆ ਪਸ਼ੂ ਵੀ ਮਰ ਗਏ ਜਾਂ ਰੁੜ ਗਏ ਜੇ ਪਚਾ ਤਾਂ ਜੀ ਬਚਿਆ ਮੁਸ਼ਕਲਾ ਕੱਪੜੇ ਵੀ ਨਹੀਂ ਸੀ ਕੋਈ ਤਨ ਦੇ ਕੱਪੜੇ ਸੀ ਬਟ ਇਹ ਕਿਤੇ ਨਹੀਂ ਹੋਇਆ ਸਿਰਫ ਪੰਜਾਬ 'ਚ ਹੋਇਆ ਕਿ ਇੱਕ ਵੀ ਬੰਦਾ ਭੁੱਖਾ ਨਹੀਂ ਸੋਤਾ ਰੇਡ ਮਹੀਨੇ 'ਚ ਇੱਕ ਵੀ ਬੰਦਾ ਮੈਂ ਸਾਕਸ਼ੀ ਹਾਂ ਇਸ ਗੱਲ ਦਾ ਔਰ ਸਾਡੇ ਸਟਾਫ ਨੇ ਸਾਡੇ ਡਾਕਟਰਾਂ ਨੇ ਨਰਸਸ ਨੇ ਆਸ਼ਾ ਵਰਕਰਸ ਨੇ ਜਿੱਥੇ ਤੱਕ ਐਂਬੂਲੈਂਸ ਜਾਂਦੀ ਸੀ ਐਂਬੂਲੈਂਸ ਉੱਥੇ ਆਖ਼ਰ ਖੋਪਦਾ ਉਸ ਤੋਂ ਅੱਗੇ ਟਰੈਕਟਰ ਤੇ ਚੜ੍ਹ ਕੇ ਉਸ ਤੋਂ ਅੱਗੇ ਐਂਬੂਲੈਂਸ ਦੀ ਬੋਟ ਬਣਾ ਕੇ ਐਂਬੂਲੈਂਸ ਤੇ ਚੜ੍ਹ ਕੇ ਪ੍ਰੈਗਨੈਂਟ ਲੇਡੀਜ਼ ਨੂੰ ਲਿਆ ਕੇ ਉਹਨਾਂ ਦੇ ਉਸਦੇ ਸੀਜ਼ੇਰੀਅਨ ਕੀਤੇ ਡਿਵਰੀਆਂ ਕੀਤੇ ਉਹਨਾਂ ਨੂੰ ਸੋ ਇਹ ਜਿਹੜੇ ਸਾਡੇ ਵਰਕਰਸ ਆ ਮੈਂ ਉਹਨਾਂ ਨੂੰ ਕਿਹਾ ਮੈਂ ਚਿੱਠੀਆਂ ਲਿਖਟੀਆਂ ਮੈਂ ਬਾਰ-ਬਾਰ ਕੇਂਦਰ ਦੇ ਮੰਤਰੀ ਨੂੰ ਕਿ ਜਿਹੜੇ ਵਰਕਰ ਐ ਇਹਨਾਂ ਨੂੰ ਬਾਰਡਰ ਦੇ ਵਿੱਚ ਹਾਈ ਰਿਸਕ ਅਲਾਊਂਸ ਮਿਲਦਾ ਸੀ ਬਾਰਡਰ ਏਰੀਆ ਅਲਾਊਂਸ ਮਿਲਦਾ ਸੀ ਇਹਨਾਂ ਨੂੰ ਉਹ 2021 ਚ ਬੰਦ ਕਰਤਾ ਮੈਂ ਕਿਹਾ ਜੀ ਤੁਸੀਂ ਇਹ ਪ੍ਰੋਬਲਮ ਤੋਂ ਦੂਰ ਕਰਦੇ ਹੋ ਮਜ਼ਾਇਲਾ ਸਾਡੇ ਖਿਰਦਿਆਂ ਬੰਬ ਸਾਡੇ ਖਿਰਦੇਓ ਤੇ ਤੁਸੀਂ ਇਹਨਾਂ ਨੂੰ ਜਿਹੜੇ ਸਾਡੇ ਵਰਕਰ ਐ ਉਹਨਾਂ ਦਾ ਅਲਾਊਂਸ ਬੰਦ ਕਰਤਾ ਉਹਨਾਂ ਦਾ ਅਲਾਊਂਸ ਸ਼ੁਰੂ ਕਰੋ ਪਰ ਕੋਈ ਜਵਾਬ ਨਹੀਂ ਆਇਆ ਪੰਜਾਬ ਦੇ ਨਾਲ ਮਿੱਤਰੇ ਜਮਾ ਵਾਲਾ ਬੀਬੀਰ ਬਹੁਤ ਬਾੜੀ ਕਰ ਲੈ ਇਹ ਨਹੀਂ ਹੋਣਾ ਚਾਹੀਦਾ ਪਰ ਜਿੰਨੀ ਦੇਰ ਭਗਵੰਤਬਾਨ ਹੈ ਅਰਮਿੰਦ ਕੇਜਰੀਵਾਲ ਹੈ ਉਹਨਾਂ ਦੀ ਸੋਚ ਹੈ ਜਿਹੜੀ ਲੋਕਪੱਕੀ ਸੋਚ ਹੈ ਉਹਨੇ ਦੇਰ ਤੁਹਾਨੂੰ ਘਮਰਾਣ ਦੀ ਲੋੜ ਨਹੀਂ ਹੈ ਅਸੀਂ ਸਿਹਤ ਸੂਲਤਾ ਵੀ ਦੇਾਂਗੇ ਚੰਗੀ ਸਿੱਖਿਆ ਵੀ ਦੇਾਂਗੇ ਉਨਤ ਖੇਤੀ ਦੇ ਤਰੀਕੇ ਵੀ ਜਿਹੜੇ ਤਰੀਕੇ ਵੀ ਸਿਖਾਵਾਂਗੇ ਔਰ ਸਭ ਤੋਂ ਵੱਡੀ ਗੱਲ ਹੈ ਜਿਹੜੀ ਪੰਜਾਬ ਦੀ ਦੁਖਦੀ ਰੱਖ ਐਥੇ ਬਾੜੀ ਮਦਦ ਦੀ ਲੋੜ ਹੈ ਜੀ ਹਾਰੇ ਕ ਪਿੰਡ ਨੇ ਇਹ ਮਤਾ ਪਾਸ ਕੀਤਾ ਮੀਟਿੰਗਾਂ ਕੀਤੀਆਂ ਐਮਐਲਏ ਸਾਹਿਬ ਜਾ ਕੇ ਆਏ ਮੈਂ ਖੁਦ ਆਪਣੇ ਸਾਥ ਪਿੰਡਾਂ ਜਾ ਕੇ ਆਇਆ ਕੱਲੇ ਕੱਲੇ ਪਿੰਡ ਦੇ ਵਿੱਚ ਯਾਤਰਾ ਕਰਕੇ ਸਾਰੇ ਜਣੇ ਸਾਰੀਆਂ ਪੰਚਾਇਤਾਂ ਰੈਜੋਲੂਸ਼ਨ ਪਾਸ ਕਰ ਦਿੱਤੇ ਅਸੀਂ ਪਿੰਡ 'ਚ ਨਸ਼ਾ ਵਿਕਣ ਨਹੀਂ ਦੇਣਾ ਜਿਹੜੇ ਨਸ਼ਾ ਕਰਦੇ ਆ ਸਾਡੇ ਕੋਲ ਲੈ ਕੇ ਆਓ ਫਤਿਹਗੜ੍ਹ ਸਾਹਿਬ 'ਚ ਬਹੁਤ ਵਧੀਆ ਬਣਿਆ ਤੁਹਾਡੇ ਸਕਿੱਲ ਡਵੈਲਪਮੈਂਟ ਸੈਂਟਰ ਇਨ ਹਾਊਸ ਕਰ ਰਹੇ ਆ ਅਸੀਂ ਤੁਹਾਨੂੰ ਗਰੰਟੀ ਦਿੰਦੇ ਆ ਨਸ਼ੇੜੀ ਪੁੱਤ ਨੂੰ ਧੀਰੋ ਇਹ ਨਹੀਂ ਵੀ ਕੁੜੀਆਂ 'ਚ ਪ੍ਰੋਬਲਮ ਨਹੀਂ ਆਇਆ ਉਹਨਾਂ ਨੂੰ ਸਾਡੇ ਕੋਲ ਲਿਆ ਕੇ ਆਓ ਉਹਨਾਂ ਦਾ ਇਲਾਜ ਕਰਾਵਾਂਗੇ ਪਿਆਰ ਦੁਲਾਰ ਦੇਵਾਂਗੇ ਸਤਕਾਰ ਦੇਵਾਂਗੇ ਕੋਈ ਨਾ ਕੋਈ ਕੰਮ ਸਿਖਾ ਕੇ ਉਹਨਾਂ ਨੂੰ ਕੰਮ ਤੇ ਲਾ ਦੇਵਾਂਗੇ ਸਾਡੇ ਕੋਲੇ ਬਹੁਤ ਸਾਰੀਆਂ ਸਕੀਮਾਂ ਹੁੰਦੀਆਂ ਗਵਰਨਮੈਂਟ ਕੋਲੇ ਕੋਈ ਨਾ ਕੋਈ ਪੈਸੇ ਦੇ ਕੇ ਉਹਨਾਂ ਨੂੰ ਕੰਮ ਸ਼ੁਰੂ ਕਰ ਦਿਆਂਗੇ ਤੁਹਾਨੂੰ ਗਰੰਟੀ ਆ ਬਾਹਰ ਸਰਕਾਰ ਦੀ ਸਾਨੂੰ ਨਸ਼ੇੜੀ ਦੀ ਪੁੱਤ ਦਿਓ ਕਮਾਊ ਦੀ ਪੁੱਤ ਲੈ ਲਓ ਇਹ ਇਸ ਤੋਂ ਵੱਡਾ ਕੰਮ ਤਾਂ ਨਹੀਂ ਲੈ ਕੰਮ ਤਾਂ ਨਹੀਂ ਹੋ ਸਕਦਾ ਕੋਈ ਸੋ ਇਹ ਤੁਹਾਨੂੰ ਬੇਨਤੀ ਆ ਸਾਰਿਆਂ ਨੂੰ ਤੁਸੀਂ ਸਾਰਿਆਂ ਨੇ ਇਕੱਠੇ ਹੋ ਕੇ ਹਮਲਾ ਮਾਰਨ ਮਾਣਸਾਉ ਦਾ ਪੰਜਾਬ ਸਰਕਾਰ ਦਾ ਸਾਡਾ ਸਾਧਨ ਹੈ ਤੁਸੀਂ ਤੇ ਅਸੀਂ ਤੁਹਾਨੂੰ ਵਾਦਾ ਕਰਦੇ ਆ ਕਿ ਤੁਹਾਡੇ ਬੱਚਾ ਨੂੰ ਕਿਤੇ ਵੀ ਨਾ ਤਾਂ ਰੂਸ ਵਰਗੇ ਦੇਸ਼ ਵਿੱਚ ਜਾ ਕੇ ਨਾ ਗਲਫ ਦੇ ਕੰਟਰੀਜ਼ ਜਾ ਕੇ ਸਾਡੀਆਂ ਧੀਆਂ ਨੂੰ ਜਦੀਰ ਹੋਣਾ ਪਏਗਾ ਨਾ ਇਜ਼ਰਾਈਲ ਵਾਸਤੇ ਨਾ ਰੂਸ ਵਾਸਤੇ ਲੜਾਈ ਵਾਸਤੇ ਉੱਥੇ ਜਾ ਕੇ ਫੌਜੀ ਬਣਨਾ ਪਏਗਾ ਅਸੀਂ ਇੱਥੇ ਹੀ ਖੇਤੀਬਾੜੀ ਦੇ ਵਿੱਚ ਸਿੱਖਿਆ ਦੇ ਵਿੱਚ ਸਿਹਤ ਦੇ ਵਿੱਚ ਇਹ ਪਹਿਲੀ ਸਰਕਾਰ ਹੈ ਜਿਹਨੇ ਪਹਿਲੇ 3 ਸਾਲ ਦੇ ਵਿੱਚ 55 ਹਜ਼ਾਰ ਤੋਂ ਜ਼ਿਆਦਾ ਨੌਕਰੀਆਂ ਦਿੱਤੀਆਂ ਕਦੇ ਹੋਇਆ ਸੀ ਅੱਜ ਤੱਕ ਸੋ ਇਹ ਸਰਕਾਰ ਲੋਕਾਂ ਰੋਗ ਪੱਕੀਆਂ ਲੋਕਾਂ ਬਾਰੇ ਸੋਚਦੀ ਆ ਸੋ ਤੁਸੀਂ ਸਾਰਿਆਂ ਨੇ ਇਸੇ ਤਰ੍ਹਾਂ ਅਰਮਾ ਜਿਹੜੇ ਸਾਡੇ ਆਸ਼ਾ ਵਰਕਰਸ ਸਾਡੇ ਸਟਾਫ ਨਰਸਸ ਡਾਕਟਰਜ਼ ਇਹਦੇ ਪੱਲੇ ਬਾਰੇ ਵੀ ਲਗਾਤਾਰ ਸਾਡੀ ਕੋਸ਼ਿਸ਼ ਚੱਲੀ ਆ ਉਹਨੂੰ ਯਕੀਨ ਦਿਵਾਣਾ ਕਿ ਆਓ ਆਪਾਂ ਮਿਲ ਕੇ ਹਮਲਾ ਮਾਰੀਏ ਇੱਕ ਵਾਰੀ ਆਪਾਂ ਪੰਜਾਬ ਨੂੰ ਉੱਪਰ ਲਾਜੀ ਆਪਾਂ ਸਾਰੇ ਉੱਪਰ ਜਾਵਾਂਗੇ ਜੇ ਅਸੀਂ ਕੋਸ਼ਿਸ਼ ਕਰਾਂਗੇ ਕਿ ਪਹਿਲਾਂ ਮੈਂ ਪਹਿਲਾਂ ਮੈਂ ਫਿਰ ਪੰਜਾਬ ਪਿੱਛੇ ਕਰ ਜਾਗੇ ਆਪਾਂ ਸੋ ਸਾਰਿਆਂ ਨੂੰ ਬੇਨਤੀ ਆ ਕਿ ਕੋਈ ਕਾਲੀ ਨਹੀਂ ਕਰਨੀ ਸਾਰਿਆਂ ਨੂੰ ਬੈਨੀਫਿਟ ਹੋਏਗਾ ਹਰ ਇੱਕ ਬੱਚੇ ਨੂੰ ਹੋਏਗਾ ਖਾਸ ਕਰਕੇ ਜਿਹੜੇ ਸਾਡਾ ਫੋਕਸ ਹੈ ਛੋਟੇ ਛੋਟੇ ਬੱਚੇ ਸਾਡੀ ਆਉਣ ਵਾਲੀ ਪੀੜ੍ਹੀ ਹੈ ਆਮ ਆਦਮੀ ਵਾਹਿਦ ਇੱਕੋ ਹੀ ਪਾਰਟੀ ਆ ਪੂਰੇ ਦੇਸ਼ ਵਿੱਚ ਜਿਹੜੀ ਅਗਲੀਆ ਚੋਣਾਂ ਵਾਲੀ ਨਹੀਂ ਸੋਚਦੀ ਅਗਲੀ ਪੀੜ੍ਹੀ ਬਾਰੇ ਸੋਚਦੀ ਆ ਸੋ ਇਹਨਾਂ ਸ਼ਬਦਾਂ ਨਾਲ ਮੈਂ ਤੁਹਾਨੂੰ ਧੰਨਵਾਦ ਕਰਦਾ ਜਿਹੜੇ ਆਏ ਆ ਔਰ ਸਾਰਿਆਂ ਨੂੰ ਅਪੀਲ ਕਰਦਾ ਕਿ ਜਿਹੜੀ ਮੇਰੀ ਆਵਾਜ਼ ਸੁਣਦੇ ਆ ਕਿ 5 ਸਾਲ ਤੋਂ ਛੋਟੇ ਉਮਰ ਦਾ ਕੋਈ ਬੱਚਾ ਹੋ ਜਨ ਹੋਵੇ ਜਿਹਦੇ ਦੋ ਬੂਤ ਜਿਹੜਾ ਉਹਨੇ ਪੋਲੀਓ ਦੀ ਦਵਾਈ ਨਾ ਪੀਤੀ ਹੋਵੇ ਇਹ ਮਾਂ-ਬਾਪ ਦਾ ਸਾਰੇ ਸਮਾਜ ਦਾ ਪੰਚਾਇਤਾਂ ਦਾ ਤੁਸੀਂ ਦੇਖਣਾ ਜੇ ਤੁਹਾਡੇ ਗਵਾਂਢ ਤੇ ਉਹਨੂੰ ਪੁੱਛ ਲਓ ਭਾਈ ਬੱਚੇ ਨੂੰ ਦਵਾਈ ਪਵਾ ਦਿੱਤੀ ਨਹੀਂ ਤਾਂ ਚੱਲ ਜਦੀ ਹੈ ਆਪਣਾ ਡਿਸਪੈਂਸਰੀਆਂ ਦੇ ਵਿੱਚ ਅਗਲੇ 2 ਦਿਨ ਲਗਾਤਾਰ ਸਹੀ ਕੰਮ ਕਰਨਾ ਘਰ ਘਰ ਵੀ ਜਾਵਾਂਗੇ ਸਾਡੇ ਜਿਹੜੇ ਜੋ ਵੀ ਤੁਹਾਡਾ ਜਿਮਿਆਨ ਤੁਹਾਡਾ ਹਸਪਤਾਲ ਹੈ ਡਿਸਪੈਂਸਰੀ ਹੈ ਸਾਡਾ ਹੈਲਥ ਐਂਡ ਵੈਲਨੈਸ ਸੈਂਟਰ ਹੈ ਜਿਹੜਾ ਵੀ ਸਾਡਾ ਸਬ ਸੈਂਟਰ ਹੈ ਜਿਹੜਾ ਵੀ ਸੇਂਡ ਮੈਡੀਕਲ ਸੈਂਟਰ ਹੈ ਉੱਥੇ ਦਵਾਈ ਅਵੇਲੇਬਲ ਹੈ ਇਹ ਦਵਾਈ ਜ਼ਰੂਰ ਪਾਣੀ ਆ ਔਰ ਇਸ ਮਹਾਯਾਕ ਦੇ ਵਿੱਚ ਮਹਾਦਾਨ ਦੇ ਵਿੱਚ ਤੁਸੀਂ ਸਾਰਿਆਂ ਨੇ ਆਪਣਾ ਯੋਗਦਾਨ ਪਾਣਾ ਸੋ ਬਹੁਤ ਬਹੁਤ ਧੰਨਵਾਦ ¡Por eso, Nehal!